ਹਾਂਜੀ ਪੰਜਾਬੀਓ, ਕੀ ਹਾਲ ਚਾਲ ਨੇ? ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਆਪਾਂ ਗੱਲਬਾਤ ਕਰਨੀ ਸੀ ਕਿ ਜਿਹੜੇ ਥੁੱਕ ਚੱਟ ਲੀਡਰ ਨੇ, ਜਿਹੜੇ ਪੰਜਾਬ ਦੀ ਬਰਬਾਦੀ ਦੇ ਅਸਲੀ ਹੱਕਦਾਰ ਨੇ, ਉਹਨਾਂ ਬਾਰੇ ਤੇ ਉਹਨਾਂ ਤੋਂ ਵੱਧ ਹੱਕਦਾਰ ਆਪਾਂ, ਕਿਉਂਕਿ ਜੇਕਰ ਆਪਾਂ ਉਹਨਾਂ ਨੂੰ ਮੂੰਹ ਲਾਉਣੇ ਆ, ਇਸੇ ਕਰਕੇ, ਇਹਨਾਂ ਗੱਲਾਂ ਕਰਕੇ ਉਹ ਇਹ ਸਭ ਕਰਦੇ ਆ। ਹੁਣ ਤੁਸੀਂ ਦੇਖੋ ਕਿ ਪਹਿਲਾਂ ਤਾਂ ਆਹ ਥੁੱਕ ਚੱਟ ਦੀ ਜਿਹੜਾ ਬੇਅੰਤੇ ਬੁੱਚੜ ਦਾ।
ਤੂੰ ਬੈਠਣ ਦੀ ਗੱਲ ਕਰਦਾ, ਇਹਨਾਂ ਨਾਲ ਬੈਠੂੰਗਾ ਮੈਂ? ਮੈਂ ਜੁੱਤੀ ਲਾਹ ਕੇ ਜੇ ਮੀਡੀਆ ਤੇ ਨਾ ਹੁੰਦੀ, ਮੈਂ ਮਾਰਦਾ।
ਪਰ ਲਾਈਵ ਚੱਲ ਰਿਹਾ, ਸਭ ਕੁਝ ਲਾਈਵ ਚੱਲ ਰਿਹਾ ਇਸ ਤਰੀਕੇ ਨਾਲ, ਕਿਉਂਕਿ ਲੀਡਰ ਦੀ ਵੀ ਇੱਕ ਮਰਿਆਦਾ ਹੁੰਦੀ ਹੈ, ਇੱਕ ਭਾਸ਼ਾ ਹੁੰਦੀ, ਬੈਠ ਕੇ ਗੱਲ ਕਰ ਲੈਂਦੇ।
ਖਤਮ ਹੋ ਗਈਆਂ ਜਦੋਂ 30 ਨੌਜਵਾਨ ਸਾਡੇ ਮਰ ਗਏ, ਰੋਜ਼ ਬਜ਼ੁਰਗ 90-90 ਸਾਲ ਦੇ ਬੈਠੇ, ਕਿਹੜੀ ਮਰਿਆਦਾ ਰਹਿ ਗਈ?
ਨਹੀਂ, ਲੇਕਿਨ ਇੱਕ ਮੈਂਬਰ ਪਾਰਲੀਮੈਂਟ ਦੀ ਇੱਕ ਮਰਿਆਦਾ ਹੁੰਦੀ, ਬੈਠ ਕੇ ਗੱਲ ਕਰ ਸਕਦੇ। ਉਹ ਟੇਬਲ ਟਾਕ ਕਿਸਾਨਾਂ ਨੂੰ ਬੁਲਾ ਰਹੇ, ਬੈਠ ਕੇ ਗੱਲ ਕਰ।
ਤੇ ਸਾਡਾ ਵਿਸ਼ਵਾਸ ਖਤਮ ਹੋ ਗਿਆ ਲੋਕਾਂ ਦਾ। ਸਾਨੂੰ ਲੋਕ ਕਹਿੰਦੇ, "ਜਾਓ ਓਏ।" ਅੱਜ ਤੱਕ ਹੋਇਆ ਸੀ ਕਦੇ ਵੀ ਉਹ ਕਿਸੇ ਸਾਨੂੰ ਧਰਨੇ 'ਚ ਪੰਡਾਲ 'ਚ ਨਾ ਵੜਨ ਦੇਣ? ਮਾਰ ਤਾਂ ਸਾਨੂੰ ਤਾਂ ਇਹ
ਤੁਸੀਂ ਆਹ ਖੱਚ ਦੀਆਂ ਗੱਲਾਂ ਸੁਣ ਲਈਆਂ ਤੇ ਇੱਕ ਇਸ ਤੋਂ ਵੱਡੀ ਖੱਚ ਆ ਜਿਹੜੀ ਉਹ ਹੈਗੀ ਆ ਜਲੰਧਰ ਵਾਲੇ ਜਿਹੜਾ ਇਹਨਾਂ ਦਾ ਰਿੰਕੂ ਸੀਗਾ ਤੇ ਇੱਕ ਹੋਰ ਐਮਐਲਏ ਰਲਿਆ। ਤੁਸੀਂ ਦੇਖੋ ਵੀ ਇਹ ਕਿੰਨੇ ਕੁ ਬੇਸ਼ਰਮ, ਕਿੱਡੀ ਮਰੀ ਜ਼ਮੀਰ ਵਾਲੇ ਬੰਦੇ ਹੁੰਦੇ ਨੇ, ਜਿਹੜੇ ਕਿ ਗੱਲਾਂ ਕਹਿ ਕੇ ਕਿਵੇਂ ਸ਼ਰੇਆਮ ਮੁੱਕਰ ਜਾਂਦੇ ਨੇ। ਲਾਲਚ ਖਾਤਰ ਇਹ ਲੋਕਾਂ ਦਾ ਜੋ ਯਕੀਨ ਹੁੰਦਾ ਉਹ ਤੋੜ ਦਿੰਦੇ ਆ, ਜੋ ਲੋਕਾਂ ਨੇ ਇਹਨਾਂ ਹੱਥ ਜ਼ਿੰਮੇਵਾਰੀ ਦਿੱਤੀ ਹੁੰਦੀ ਆ ਕਿ ਯਕੀਨ ਕਰਕੇ ਉਹ ਤੋੜ ਦਿੰਦੇ ਆ। ਹੁਣ ਆਪਾਂ ਸਭ ਤੋਂ ਵੱਡੇ ਜ਼ਿੰਮੇਵਾਰ ਆ ਪੰਜਾਬ ਦੀ ਬਰਬਾਦੀ ਦੇ। ਉਹ ਕਿਵੇਂ? ਦੇਖੋ ਹੁਣ ਰਿੰਕੂ ਆ ਜਾਂ ਬਿੱਟੂ ਆ, ਇਹ ਪਹਿਲਾਂ ਕੀ ਗੱਲਾਂ ਕਰਦੇ ਸੀ ਬੀਜੇਪੀ ਦੇ ਵਿਰੁੱਧ ਤੇ ਅੱਜ ਬੀਜੇਪੀ ਦਾ ਕਹਿੰਦੇ ਅਸੀਂ ਪਰਿਵਾਰ ਆ, ਮੋਦੀ ਦੀਆਂ ਜਿਹੜੀਆਂ ਨੀਤੀਆਂ ਉਹਦੇ ਤੋਂ ਪ੍ਰਭਾਵਿਤ ਹੋ ਕੇ ਅਸੀਂ ਪਾਰਟੀ 'ਚ ਜੁਆਇਨ ਕੀਤੀ ਆ ਬੀਜੇਪੀ। ਵੀ ਕਿੱਡੀ ਲੱਖ ਦੀ ਲਾਹਨਤ ਹੋਊਗੀ ਜਿਹੜੇ ਹੁਣ ਵੀ ਇਹਨਾਂ ਨੂੰ ਵੋਟਾਂ ਪਾਉਣਗੇ। ਕੀ ਤੁਸੀਂ ਵੋਟਾਂ ਪਾਓਗੇ? ਜੇ ਜਿਨ੍ਹਾਂ ਨੇ ਵੀ ਭਾਵੇਂ ਇਹਨਾਂ ਨੂੰ ਪੰਜ ਵੋਟਾਂ ਪੈ ਜਾਣ, ਉਹਨਾਂ ਤੇ ਵੀ ਲਾਹਨਤ ਆ ਕਿ ਜਿਹੜੇ ਬੰਦਿਆਂ ਦਾ ਕੋਈ ਸਟੈਂਡ ਹੈ ਨਹੀਂ, ਐਡੀ ਮਰੀ ਜ਼ਮੀਰ ਆ ਕਿ ਰਾਤੋਂ ਰਾਤ ਮੁੱਕਰ ਗਏ, ਰਾਤੋਂ ਰਾਤ ਹੀ ਇਹ ਕੀ ਤੋਂ ਕੀ ਹੋ ਗਏ। ਲੋਕਾਂ ਦਾ ਕਿੱਡਾ ਵੱਡਾ ਯਕੀਨ ਤੋੜਿਆ। ਲੋਕਾਂ ਨੇ ਇੱਕ ਯਕੀਨ ਕਰਕੇ ਇਹਨਾਂ ਨੂੰ ਜਿਤਾਇਆ ਸੀ। ਤੇ ਹੁਣ ਜਦੋਂ ਇਹ ਵੋਟਾਂ ਮੰਗਣ ਆਉਣ ਬਿੱਟੂ, ਰਿੰਕੂ ਤੇ ਇੱਕ ਉਹ ਐਮਐਲਏ, ਇਹਨਾਂ ਦੇ ਪੰਜਾਬੀਓ ਜੁੱਤੀਆਂ ਫੇਰਿਓ, ਇਹਨਾਂ ਨੂੰ ਨਾ ਵੜਨ ਨਾ ਦਿਓ, ਇਹਨਾਂ ਨੂੰ ਭਜਾ ਭਜਾ ਕੁੱਟਿਓ, ਇਹਨਾਂ ਦੇ ਡਲੇ ਮਾਰਿਓ, ਕਿਉਂਕਿ ਐਡੇ ਲਾਹਨਤੀ, ਐਡੇ ਕੰਜਰ ਬੰਦੇ ਨੇ ਇਹ ਵੀ ਰਾਤੇ ਰਾਤ ਲਾਲਚ ਦੀ ਖਾਤਰ, ਕੁਝ ਪੈਸਿਆਂ ਦੀ ਖਾਤਰ ਵਿਕ ਗਏ, ਲੋਕਾਂ ਦਾ ਯਕੀਨ ਤੋੜਿਆ। ਕਿਉਂਕਿ ਜਦੋਂ ਅੱਗੇ ਕੋਈ ਵਾਅਦੇ ਕਰਨਗੇ ਤਾਂ ਇਹਨਾਂ ਨੂੰ ਸਵਾਲ ਜ਼ਰੂਰ ਕਰਿਓ, ਇਹਨਾਂ ਦੇ ਜੁੱਤੀਆਂ, ਮੇਰੀ ਅਪੀਲ ਆ ਬਸ ਤੁਸੀਂ ਜੁੱਤੀਆਂ ਜ਼ਰੂਰ ਮਾਰਨੀਆਂ ਇਹਨਾਂ ਤਿੰਨ ਲੀਡਰਾਂ ਦੇ, ਕਿਉਂਕਿ ਜਿਹੜਾ ਉਹ ਐਮਐਲਏ ਆ ਉਹਨੂੰ ਕੌਣ ਜਾਣਦਾ ਸੀ, ਜਾਂ ਜ਼ਿੰਦਗੀ 'ਚ ਉਹਨੇ ਕਦੇ ਮੈਂਬਰ ਵੀ ਨਹੀਂ ਬਣਨਾ ਸੀ। ਲੋਕਾਂ ਨੇ ਇੱਕ ਯਕੀਨ ਕਰਕੇ ਆਮ ਆਦਮੀ ਪਾਰਟੀ ਵੱਲੋਂ ਐਮਐਲਏ ਬਣਾਇਆ ਵੀ ਜਿਹੜੀ ਪਾਰਟੀ ਨੇ ਤੈਨੂੰ ਇੰਨਾ ਕੁਝ ਦਿੱਤਾ, ਤੂੰ ਮੈਂਬਰ ਤੱਕ ਨਹੀਂ ਬਣ ਸਕਦਾ ਸੀ, ਐਮਐਲਏ ਬਣਾਇਆ ਜਿਹੜੀ ਪਾਰਟੀ ਦੀ ਵਜ੍ਹਾ ਨਾਲ, ਤੁਸੀਂ ਉਹ ਪਾਰਟੀ ਦੇ ਨਹੀਂ ਹੋਏ, ਤੁਸੀਂ ਉਸ ਬੰਦਿਆਂ ਨਾਲ ਨਹੀਂ ਖੜ ਸਕੇ ਜਿਨ੍ਹਾਂ ਨੇ ਤੁਹਾਨੂੰ ਟਿਕਟ ਦਿੱਤੀ। ਤਾਂ ਤੁਸੀਂ ਆਪ ਹੀ ਸੋਚ ਲਓ ਇਹ ਆਮ ਲੋਕਾਂ ਦੇ ਨਾਲ ਜਾਂ ਆਪਣੇ ਨਾਲ ਕਿਵੇਂ ਖੜ ਜਾਣਗੇ। ਇਹ ਬਹੁਤ ਹੀ ਆਲਾ ਦਰਜੇ ਦੇ ਬੇਸ਼ਰਮ, ਘਟੀਆ, ਚਵਲ ਇਨਸਾਨ ਨੇ। ਕਿਰਪਾ ਕਰਕੇ ਇਹਨਾਂ ਨੂੰ ਮੂੰਹ ਨਾ ਲਾਇਓ। ਜਦੋਂ ਵੀ ਇਹ ਤਿੰਨੇ ਲੀਡਰ ਵੋਟਾਂ ਮੰਗਣ ਆਉਣ, ਇਹਨਾਂ ਦੇ ਪਿੱਛੇ ਡਲੇ ਚਲਾਇਓ, ਇਹਨਾਂ ਦੇ ਜੁੱਤੀਆਂ ਮਾਰਿਓ, ਕਿਉਂਕਿ ਇਹਨਾਂ ਨੇ ਤੁਹਾਡਾ ਯਕੀਨ ਤੋੜਿਆ। ਜੇਕਰ ਆਪਾਂ ਫੇਰ ਇਹਨਾਂ ਦੇ ਨਾਲ ਤੁਰ ਪਏ ਤਾਂ ਪੰਜਾਬ ਦੀ ਬਰਬਾਦੀ ਜੋ ਹੋ ਰਹੀ ਆ ਉਹਦੇ ਵਿੱਚ ਆਪਣਾ ਇਹਨਾਂ ਤੋਂ ਵੱਡਾ ਯੋਗਦਾਨ ਹੋਊਗਾ, ਮੈਂ ਤੁਹਾਨੂੰ ਦੱਸ ਦਿੰਨਾ। ਦੂਜੀ ਗੱਲ, ਕਦੇ ਵੀ ਲੀਡਰਾਂ ਪਿੱਛੇ ਭਾਈਚਾਰਕ ਜੋ ਸਾਂਝ ਆਪਣੀ ਉਹ ਖਰਾਬ ਨਾ ਕਰੋ। ਤੁਹਾਡੇ ਸਾਹਮਣੇ ਹੀ ਆ, ਲੀਡਰ ਕਿਸੇ ਦੇ ਸਕੇ ਨਹੀਂ ਹੁੰਦੇ, ਇਹ ਤਾਂ ਰਾਤੋਂ ਰਾਤ ਬਦਲ ਜਾਂਦੇ ਆ। ਸੋ ਆਪਸ ਜੋ ਪਿੰਡ ਦਾ ਭਾਈਚਾਰਾ ਜਾਂ ਤੁਹਾਡੀ ਪਰਿਵਾਰਕ ਰਿਸ਼ਤੇਦਾਰੀਆਂ ਜੋ ਭਾਈਚਾਰਕ ਸਾਂਝ ਹੁੰਦੀ ਆ, ਕਿਰਪਾ ਕਰਕੇ ਇਹਨਾਂ ਪਿੱਛੇ ਤੁਸੀਂ ਨਾ ਖਰਾਬ ਕਰੋ, ਕਿਉਂਕਿ ਆਲਾ ਦਰਜੇ ਦੇ ਲਾਹਨਤੀ ਚਵਲ ਇਨਸਾਨ ਹੁੰਦੇ ਨੇ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖ ਹੀ ਲਿਆ ਹੋਊ। ਸੋ ਇਹਨਾਂ ਪਿੱਛੇ ਨਾ ਲੜਿਆ ਕਰੋ, ਆਪਣੇ ਭੈਣ ਭਰਾਵਾਂ ਜਾਂ ਪਿੰਡ ਦੇ ਵਿੱਚ ਵੈਰ ਨਾ ਪਾਇਆ ਕਰੋ। ਇਹਨਾਂ ਨੇ ਕਦੇ ਨਹੀਂ ਤੁਹਾਡੇ ਨਾਲ ਖੜਨਾ, ਨਾ ਇਹ ਇੱਕ ਦੇ ਹੋ ਕੇ ਰਹਿੰਦੇ ਆ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ।